ਰਜਿੰਦਰ ਜੀ, ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ। ਅੱਜ ਤੁਸੀਂ ਆਏ ਹੋਗੇ ਸ਼ਹੀਦ ਬਾਬਾ ਧੰਨਾ ਸਿੰਘ ਗੁਰਦੁਆਰਾ ਜਿਹੜਾ, ਜਿਹਦੀ ਬਹੁਤ ਵੱਡੀ ਮਾਨਤਾ ਹੈ। ਇੱਥੇ ਤਿੰਨ ਚਾਰ ਕੈਂਪ ਵੀ ਲੱਗੇ ਹੋਏ ਨੇ, ਹੋਰ ਵੀ ਸੰਗਤਾਂ ਦੀ ਜਿਹੜੀ ਬਹੁਤ ਵੱਡੀ ਸੇਵਾ ਚੱਲ ਰਹੀ ਹੈ, ਉਹਦੇ ਬਾਰੇ ਉਹਨੂੰ ਦੇਖ ਕੇ ਕਿਵੇਂ ਲੱਗਿਆ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਭੋਲਾ ਸਿੰਘ ਜੀ, ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਤੁਹਾਡੇ ਸਰੋਤਿਆਂ ਦੇ ਸਾਰਿਆਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਅੱਜ ਇਸ ਸਥਾਨ ਤੇ ਆ ਕੇ ਮਨ ਨੂੰ ਸਕੂਨ ਮਿਲਿਆ ਹੈ। ਸ਼ਹੀਦ ਬਾਬਾ ਧੰਨਾ ਸਿੰਘ ਜੀ ਮਹਾਰਾਜ ਦੇ ਇਸ ਪਵਿੱਤਰ ਸਥਾਨ ਦੇ ਉੱਪਰ, ਜਿੱਥੇ ਇਹ ਐਡਾ ਵੱਡਾ ਅੱਜ ਮੇਲਾ ਉਹਨਾਂ ਦੇ ਸ਼ਰਧਾਲੂਆਂ ਦਾ ਭਰਿਆ ਹੋਇਆ ਹੈ ਔਰ ਨਾਲ ਹੀ ਹਰ ਐਤਵਾਰ ਨੂੰ ਵੀ ਬੜਾ ਸੰਗਤ ਇੱਥੇ ਪਹੁੰਚਦੀ ਹੈ। ਸੋ ਬਾਬਾ ਮੇਜਰ ਸਿੰਘ ਜੀ, ਜਿਨ੍ਹਾਂ ਨੂੰ ਮੈਂ ਬਹੁਤ ਪੁਰਾਣੇ ਸਮੇਂ ਤੋਂ ਜਾਣਦਾ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਮਨੁੱਖਤਾ ਦੀ ਭਾਵਨਾ ਵਾਲੀ ਸੇਵਾ ਮਨ ਦੇ ਵਿੱਚ ਰੱਖੀ ਹੈ, ਚਾਹੇ ਉਹ ਗੁਰਦੁਆਰਾ ਘਨੂੜਕੀ ਸਾਹਿਬ ਸਨ, ਚਾਹੇ ਉਹ ਪਿੰਡ ਸ਼ਾਹਪੁਰ ਦੇ ਵਿੱਚ ਰਹੇ ਔਰ ਚਾਹੇ ਅੱਜ ਉਹ ਇੱਥੇ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ। ਸੋ ਮੈਂ ਸਮਝਦਾ ਕਿ ਉਹਨਾਂ ਨੇ ਹਮੇਸ਼ਾ ਮਨੁੱਖਤਾ ਦੀ ਸੇਵਾ ਨੂੰ ਪਹਿਲ ਦਿੱਤੀ ਹੈ। ਅੱਜ ਜਿੱਥੇ ਐਡਾ ਵੱਡਾ ਅੱਜ ਇਹ ਸੰਗਤਾਂ ਦਾ ਇਕੱਠ ਹੈ, ਉਹਦੇ ਨਾਲ ਨਾਲ ਪ੍ਰਬੰਧ ਵੀ ਬਹੁਤ ਕਾਬਲੇ ਤਾਰੀਫ ਨੇ ਔਰ ਕਿਸੇ ਪਾਸੇ ਲੰਗਰ ਚੱਲ ਰਿਹਾ ਹੈ ਪੂੜਿਆਂ ਦਾ, ਦੁੱਧ ਦਾ, ਚਾਹ ਦਾ, ਪ੍ਰਸ਼ਾਦਿਆਂ ਦਾ ਔਰ ਕਿਤੇ ਕਾਜੂ ਬਦਾਮਾਂ ਦਾ। ਸੋ ਬਾਬਾ ਜੀ ਦਾ ਜੋ ਪਿਆਰ ਦੇਖਣ ਨੂੰ ਮਿਲਿਆ ਹੈ ਔਰ ਸੰਗਤਾਂ ਜਿੰਨਾ ਬਾਬਾ ਜੀ ਦਾ ਪਿਆਰ ਤੇ ਸਤਿਕਾਰ ਕਰਦੀਆਂ ਨੇ, ਉਹ ਵੇਖ ਕੇ ਅੱਜ ਮਨ ਨੂੰ ਬਹੁਤ ਖੁਸ਼ੀ ਹੋਈ ਹੈ, ਬਹੁਤ ਸਕੂਨ ਮਿਲਿਆ ਹੈ ਕਿ ਬਾਬਾ ਜੀ ਨੇ ਜਿਹੜੀ ਮਨੁੱਖਤਾ ਦੀ ਸੇਵਾ ਕੀਤੀ, ਅੱਜ ਮਨੁੱਖਤਾ ਦੇ ਵਿੱਚ, ਅੱਜ ਲੋਕਾਂ ਦੇ ਵਿੱਚ ਇਸ ਗੱਲ ਦਾ ਸਤਿਕਾਰ ਹੈ, ਬਾਬਾ ਜੀ ਪ੍ਰਤੀ ਬੜਾ ਮੋਹ ਹੈ ਔਰ ਇਹ ਸਥਾਨ ਬੜਾ ਪਵਿੱਤਰ ਹੈ, ਸ਼ਹੀਦ ਬਾਬਾ ਧੰਨਾ ਸਿੰਘ ਜੀ ਦਾ ਸਥਾਨ ਹੈ। ਇੱਥੇ ਅੱਜ ਵੱਖ-ਵੱਖ ਕੈਂਪ ਲੱਗੇ ਹੋਏ ਨੇ, ਹੈਂਡੀਕੈਪ ਕੈਂਪ ਔਰ ਮੈਡੀਕਲ ਕੈਂਪ ਲੱਗੇ ਨੇ, ਜਿਹੜੇ ਬੜੀ ਉੱਦਮ ਦੇ ਨਾਲ ਇਹ ਸਾਰੇ ਸਾਡੇ ਪ੍ਰਧਾਨ ਸਾਹਿਬ ਹੋਰੀਂ, ਨੌਜਵਾਨ ਚਮਕੌਰ ਸਿੰਘ ਜੀ, ਉਹਨਾਂ ਨੇ ਬੜਾ ਹਮੇਸ਼ਾ ਉਪਰਾਲਾ ਕੀਤਾ ਹੈ। ਚਾਹੇ ਚੀਮਾ ਸਾਹਿਬ ਦੀ ਗੱਲ ਹੋਵੇ, ਚਾਹੇ ਸੁਨਾਮ ਹੋਵੇ, ਚਾਹੇ ਸੰਗਰੂਰ ਜ਼ਿਲ੍ਹੇ 'ਚ ਕਿਤੇ ਵੀ ਹੋਵੇ, ਤਾਂ ਮੈਂ ਸਮਝਦਾ ਆਪ ਭਾਵੇਂ ਇਸ ਪ੍ਰੋਬਲਮ ਚੋਂ ਲੰਘ ਰਹੇ ਨੇ, ਪਰ ਇਹਨਾਂ ਨੇ ਹੌਸਲੇ ਤੇ ਪੂਰਾ ਜਜ਼ਬਾਤਾਂ ਦਾ ਧਿਆਨ ਰੱਖ ਕੇ ਲੋਕਾਂ ਦਾ ਪੂਰੀ ਸੇਵਾ ਜਿਹੜੀ ਉਹ ਨਿਭਾ ਰਹੇ ਨੇ। ਐਡੀ ਦੂਰ ਪਹੁੰਚਣਾ ਔਰ ਪਹੁੰਚ ਕੇ ਫਿਰ ਸੇਵਾ ਦੇ ਵਿੱਚ ਲੱਗ ਜਾਣਾ, ਇਹ ਬਹੁਤ ਵੱਡੀ ਮੈਂ ਮੈਂ ਸਮਝਦਾ ਕਿ ਭਾਗਾਂ ਵਾਲੇ ਬੰਦਿਆਂ ਦੇ ਹੱਥ ਆਉਂਦਾ ਹੈ। ਇਹ ਗੁਰੂ ਮਹਾਰਾਜ ਜਿਨ੍ਹਾਂ ਤੇ ਅਪਰੰਪਾਰ ਕਿਰਪਾ ਹੁੰਦੀ ਹੈ, ਉਹੀ ਇਹ ਇਹ ਸੇਵਾ ਕਰ ਪਾਉਂਦੇ ਨੇ। ਸੋ ਮੈਂ ਧੰਨਵਾਦੀ ਹਾਂ ਸੰਗਤ ਦਾ ਔਰ ਇਸ ਸਥਾਨ ਨੂੰ ਨਤਮਸਤਕ ਹੋਣਾ ਔਰ ਸਾਰੇ ਪ੍ਰਬੰਧਕ ਕਮੇਟੀ ਦਾ ਔਰ ਸਾਰੇ ਨੌਜਵਾਨ ਸਾਥੀ ਜਿਹੜੇ ਮਾਵਾਂ ਭੈਣਾਂ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਕੋਟਨ ਕੋਟਨ ਧੰਨਵਾਦ ਗੁਰੂ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਜਿੱਥੇ ਨਤਮਸਤਕ ਹੁੰਦੇ ਹਾਂ, ਕੋਟ ਕੋਟ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।